जरा पुलिस ने एक बहादरी आला काम करके एक परिवार न बचा के हवाले किया ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡਾ ਬੱਚਾ ਪਵਕੀਰਤ ਜਿਹੜਾ ਕਿ ਮੈਸਵਿੰਦਾ 8 ਸਾਲ ਦੀ ਉਮਰ ਦਾਗਾ ਅੱਜ ਸਹੀ ਸਲਾਮਤ ਪਰਿਵਾਰ 'ਚ ਪਹੁੰਚਿਆਗਾ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਮੈਸਵਿੰਦਾ ਬੜੀ ਮੁਸਤਹਿਦੀ ਦਿਖਾਈ ਔਰ ਇੱਕ ਵੱਡਾ ਆਪਰੇਸ਼ਨ ਜਿਹੜਾ 24 ਘੰਟਿਆਂ 'ਚ ਸਫਲ ਹੋਇਆਗਾ ਪੰਜਾਬ ਦੇ ਅੰਦਰ ਮੈਸਵਿੰਦਾ ਇੱਕ ਮਿਸਾਲ ਕਾਇਮ ਜਿਹੜੀ ਆ ਉਹ ਸਰਕਾਰ ਨੇ ਕੀਤੀ ਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਲ ਮਾਰਜੋਕ ਮੁੱਖ ਮੰਤਰੀ ਸਾਹਿਬ ਖੁਦ ਇਸ ਆਪਰੇਸ਼ਨ ਦੀ ਦਿਖਰੇ ਕਰ ਰਹੀ ਸੀ ਲਗਾਤਾਰ ਖੰਨਾਪੁਰਸ ਦੇ ਟੱਚ ਵਿੱਚ ਮਲੇਰ ਕੋੜਲਾ ਪੁਲਿਸ ਪਟਿਆਲਾ ਪੁਲਿਸ ਜਿਹੜੀ ਆ ਇੱਕ ਵੱਡਾ ਸਾਂਝਾ ਆਪਰੇਸ਼ਨ ਕਰ ਰਹੀ ਸੀਗੀ ਔਰ ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਸ ਕੀਤਾ ਜਾ ਰਿਹਾ ਸੀਗਾ ਔਰ ਲਗਾਤਾਰ ਉਹਦੀ ਮਿਹਨਤ ਨਿਗਰਾਨੀ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸਾਲ ਪੇਸ਼ ਕੀਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ ਚ ਲਊਗਾ ਉਹਦੇ ਨਾਲ ਸਖਤੀ ਨਾਲ ਰਿੱਚਿਆ ਜਾਊਗਾ ਚਾਹ ਕੋਈ ਵੀ ਵਿਅਕਤੀ ਜੇਕਰ ਕਾਨੂੰਨ ਨੂੰ ਖਰਾਬ ਕਰਨ ਦਾ ਯਤਨ ਕਰੂਗਾ ਕਾਨੂੰਨ ਨੂੰ ਤੋੜਨ ਦਾ ਯਤਨ ਕਰੂਗਾ ਤਾਂ ਮੈਂ ਸਮਝਦਾ ਉਹਨੂੰ ਪੰਜਾਬ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਣਾ ਪਊਗਾ ਕਿਉਂਕਿ ਬਿਲਕੁਲ ਕਿਸੇ ਦੇ ਵੀ ਖਿਲਾਫ ਕਿਸੇ ਵੀ ਵਿਅਕਤੀ ਨੂੰ ਜਿਹੜਾ ਉਹ ਵਕਸ਼ਾ ਲੈ ਜਾਊਗਾ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਤੋੜਨ ਦਾ ਯਤਨ ਕਰੂਗਾ ਸੋ ਬਹੁਤ ਮੈਂ ਸਮਝਦਾ ਬਹੁਤ ਵੱਡਾ ਦੇਣਾ ਕਿ ਬੱਚਾ ਸਾਡੇ ਵਿਚਕਾਰ ਆਇਆਗਾ ਉਹਦਾ ਪਰਿਵਾਰ ਉਹਨਾਂ ਦਾ ਬੱਚੇ ਦਾ ਪਿਤਾ ਉਹਨਾਂ ਦੀ ਮਾਂ ਉਹਨਾਂ ਦਾ ਦਾਦਾ ਉਹਨਾਂ ਸਾਰਾ ਪਰਿਵਾਰ ਸਾਰਾ ਪਿੰਡ ਜਿਹੜਾ ਇਕੱਠਾ ਹੋਇਆ ਇਹਦੇ ਨਾਲ ਹੀ ਮੈਂ ਸਮੂੱਚੇ ਪਿੰਡ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂਗਾ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਸਾਥ ਦਿੱਤਾ ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਇੱਕ ਮਹੀਨੇ ਤੋਂ ਕੜੀ ਵਜੋਂ ਕੰਮ ਕਰਕੇ ਇਸ ਆਪਰੇਸ਼ਨ ਨੂੰ ਨੇਪਰੇ ਚਾੜਿਆ ਹੈਗਾ ਸੋ ਮੈਂ ਤਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੂਗਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਹੁਕਮਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੂਗਾ ਜਿਨ੍ਹਾਂ ਨੇ ਖੁਦ ਆਪਰੇਸ਼ਨ ਨੂੰ ਦੇਖਿਆ ਔਰ ਇੱਕ ਵੱਡਾ ਮੈਸਮੈਂਡਾ ਜਿਹੜਾ ਕਿਲਾ ਸੀ ਉਹ ਜਿੱਤਿਆ ਹੈਗਾ ਮંત્રી ਸਾਹਿਬ ਪਹਿਲਾਂ ਕਿ ਕ੍ਰਿਮੀਨਲ ਹੁੰਦੇ ਸੀ ਅਕਸਰ ਫਿਲਮਾਂ 'ਚ ਦੇਖਣ ਨੂੰ ਮਿਲਦਾ ਸੀ ਕਿ ਇਹੋ ਜਿਹੇ ਅੰਜਾਮ ਹੁੰਦੇ ਸੀ ਪਰ ਪੰਜਾਬ ਪੁਲਿਸ ਰਿਐਲਿਟੀ ਕਰਕੇ ਦਿਖਾ ਰਹੀ ਹੈ ਕਿ ਖੌਮ ਬਿਲਕੁਲ ਅੱਜ ਪੰਜਾਬ ਪੁਲਿਸ ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਂ ਸਮਝਦਾ ਜੇ ਤੁਸੀਂ ਕਿਹਾ ਕਿ ਫਿਲਮਾਂ 'ਚ ਹੁੰਦਾ ਸੀ ਅੱਜ ਉਹ ਗਰਾਊਂਡ ਤੇ ਹੋਇਆਗਾ ਕਿ 24 ਘੰਟੇ ਪਹਿਲਾਂ 24 ਘੰਟੇ ਪਹਿਲਾਂ ਬੱਚਾ ਅਗਵਾ ਕੀਤਾ ਗਿਆ ਔਰ 24 ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਬੱਚਾ ਅੱਜ ਪਰਿਵਾਰ 'ਚ ਜਿਹੜਾ ਉਹ ਵਾਪਸ ਪਰਤੇਗਾ ਕੋਈ ਵੀ ਕਿਸੇ ਵੀ ਕਿਸਮ ਦੀ ਇੰਜਰੀ ਹੈਗੀ ਬਿਲਕੁਲ ਉਹ ਤੰਦਰੁਸਤੀ ਉਹਦਾ ਮੈਡੀਕਲ ਵੀ ਅਸੀਂ ਕਰਾਇਆ ਗਿਆ ਬਿਲਕੁਲ ਤੰਦਰੁਸਤੀ ਦਾ ਉਸ ਮੈਦ ਨੇ ਖੁਦ ਗੱਲਾਂ ਕਰਦਾ ਆਇਆਗਾ ਉਹਨੇ ਦੱਸਿਆ ਕਿ ਮੈਂ ਤਾਰਾ ਜਿਹੜਾ ਕਾਨਵੈਂਟ ਸਕੂਲ ਆ ਉਹਦੇ ਚ ਪੜਦਾਗਾ ਔਰ ਫਰਸਟ ਕਲਾਸ ਦੇ ਅੰਦਰ ਪੜਦਾਗਾ ਸੋਨੇ ਆਪਣਾ ਨਾਮ ਭਵਕੀਰ ਦੱਸਿਆ ਗਿਆ ਸੋ ਇੱਥੋਂ ਪਤਾ ਲੱਗਦਾਗਾ ਕਿ ਬੱਚਾ ਬਿਲਕੁਲ ਚੜਦੀ ਕਲਾ ਦੇ ਅੰਦਰ ਆ ਔਰ ਤੰਦਰੁਸਤ ਹੈਗਾ ਸੋ ਅਪਰਾਧੀਆਂ ਨੂੰ ਇਸ ਲੇਖ ਦੇਣਾ ਚਾਹੋ ਸੋ ਅਪਰਾਧੀਆਂ ਨੂੰ ਬਹੁਤ ਵੱਡਾ ਸਨੇਹਾ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਪੁਲਿਸ ਵੱਲੋਂ ਮਿਲ ਚੁੱਕਿਆ ਹੈਗਾ ਕਿ ਕੋਈ ਵੀ ਜਿਹੜਾ ਅਪਰਾਧੀ ਆ ਕਿਸੇ ਵੀ ਕਿਸਮ ਦਾ ਅਪਰਾਧ ਕਰਦਾਗਾ ਉਹਦੇ ਨਾਲ ਸਖਤੀ ਨਾਲ ਜਿੱਥੇ ਜਾਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜੇ ਆਫਸਰ ਨੇ ਜਾਂ ਟੀਮਾਂ ਨੇ ਚੰਗਾ ਕੰਮ ਕੀਤਾ ਆਪਣੀ ਦਲੇਰੀ ਦਿਖਾਈ ਆ ਬਾਹਾਦਰੀ ਨਾਲ ਜਿਹੜਿਆ ਪੰਜਾਬ ਪੁਲਿਸ ਤੇ ਸਰਕਾਰ ਦੀ ਸ਼ਾਕ ਵੀ ਭਜਾਈ ਆ ਉਹਨਾਂ ਦੀ ਹੌਸਲਾ ਅਫਜ਼ਾਈ ਦੇਖੋ ਬਿਲਕੁਲ ਜਿੰਨਾ ਅਫਸਰਾਂ ਨੇ ਇਸ ਆਪਰੇਸ਼ਨ ਦੌਰਾਨ ਆਪਣਾ ਭੂਮਿਕਾ ਨਿਭਾਈ ਆ ਸੋ ਉਹਨਾਂ ਨੂੰ ਬਿਲਕੁਲ ਸਨਮਾਨਤ ਕੀਤਾ ਜਾਊਗਾ ਮੈਂ ਤਾਂ ਸਾਡੇ ਨਾਲ ਖੜੀ ਆ ਜੋਤੀ যাদਬ ਜੀ ਜਿਹੜਾ ਕਿ ਖੰਨਾ ਪੁਲਿਸ ਦੇ ਐਸਐਸਪੀ ਨੇਗੇ ਔਰ ਮਲੇਰ ਕੋਲਾ ਪੁਲਿਸ ਦੇ ਐਸਐਸਪੀ ਗਗਨ ਅਜੀਤ ਸਿੰਘ ਜੀ ਪਟਿਆਲਾ ਪੁਲਿਸ ਦੇ ਡਾਕਟਰ ਨਾਨਕ ਸਿੰਘ ਜੀ ਮਨਦੀਪ ਸਿੰਘ ਸਿੱਧੂ ਜਿਹੜੇ ਡੀਆਈਜੀ ਸੀ ਖੋਦ ਹੋਰ ਸਾਰੇ ਆਫੀਸਰ ਸਹਿਬਾਨ ਡੀਜੀਪੀ ਸਹਿਬਾਨ ਇਸ ਸਾਰੇ ਸਪਰੇਸ਼ਨ ਦੀ ਜਿਹੜੀ ਆ ਭਗਵਾਈ ਕਰ ਰਹੇ ਸੀ ਸਾਰੇ ਸਪਰੇਸ਼ਨ ਨੂੰ ਦੇਖ ਰਹੇ ਸੀ ਔਰ ਬਹੁਤ ਸਾਰੇ ਜਵਾਨ ਪੁਲਿਸ ਅਫਸਰ ਜਿਹੜੇ ਉਹ ਗਰਾਊਂਡ ਤੇ ਵੀ ਸੀਗੇ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਜਿਹੜੀ ਆ ਉਹ ਪੈਣੀ ਅੱਖ ਨਾਲ ਦੇਖ ਰਾਇ ਸੀ ਕਿਉਂਕਿ ਅਸੀਂ ਵੀ ਅੱਜ ਕੈਬਨਟ ਦੀ ਮੀਟਿੰਗ ਸੀ ਸਵੇਰ ਤੋਂ ਸਾਰੇ ਚਿੰਤਤ ਸੀਗੇ ਸੋ ਬਹੁਤ ਅੱਛਾ ਮੈਸਮਨ ਦਾ ਆਪਰੇਸ਼ਨ ਕੋ ਸਫਲ ਹੋਇਆਗਾ ਸੋ ਆ ਬੱਚੇ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਅੱਜ ਦੋਨੇ ਭਰਾ ਜਿਹੜੇ ਮਿਲ ਰਹੇ ਨੇਗੇ ਸੋ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੋਇਆਗਾ ਜੇਕਰ ਪੰਜਾਬ ਦੇ ਅੰਦਰ ਅਮਨ ਕਰੋ ਜਿਹੜਾ ਉਹ ਠੀਕ ਆ